ਬਹੁਤ ਵਧੀਆ ਰੁਝਾਨ ਆ ਜੀ। ਮੈਂ ਰੋਜ਼ ਹਰੇਕ ਪਿੰਡ ਵਿੱਚ ਜਾਈਦਾ ਤੇ ਜਿਹੜਾ ਇਸ ਟਾਈਮ ਮਾਹੌਲ ਬਣਿਆ ਪਿਆ, ਉਹ ਬਹੁਤ ਵਧੀਆ ਮਾਹੌਲ ਆ, ਕਿਉਂਕਿ ਲੋਕ ਬੜੇ ਸਮਝਦਾਰ ਆ। ਜਿਹੜੀ ਤਰਨਤਾਰਨ ਹਲਕੇ ਦੇ ਵੋਟਰ ਆ, ਉਹ ਸਮਝਦੇ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ, ਉਹ ਬਹੁਤ ਸਿਆਣਾ ਤੇ ਸੁਲਝਿਆ ਉਮੀਦਵਾਰ ਆ। ਤੇ ਅੱਜ ਵੀ ਆ ਚੱਕ ਸਿਕੰਦਰ ਦੇ ਵਿੱਚ ਬੈਠੇ ਆ, ਬਹੁਤ ਵੱਡਾ ਇਕੱਠ ਸਾਡੇ ਬਜ਼ੁਰਗਾਂ ਦਾ, ਸਾਡੀਆਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਬੈਠੀਆਂ। ਛੋਟਾ ਪਿੰਡ ਆ, ਪਰ ਜਿਹੜਾ ਮਾਹੌਲ ਹੈ ਉਹ ਮੈਨੂੰ ਲੱਗਦਾ ਦਿਨੋਂ ਦਿਨੀ ਜਿਹੜਾ ਡੇ ਬਾਈ ਡੇ ਜਿਹੜਾ ਇੱਕ ਤਰਫਾ ਜਿਹੜਾ ਮੈਚ ਹੁੰਦਾ ਜਾ ਰਿਹਾ, ਕਿਉਂਕਿ ਵੱਡੀ ਗਿਣਤੀ 'ਚ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ। ਅਕਾਲੀ ਦਲ ਜਿਹੜਾ ਵਾ ਉਹਦਾ ਅਸੂਲਾਂ ਤੋਂ ਹੀ ਡਿੱਗ ਚੁੱਕਾ ਵਾ। ਤੁਸੀਂ ਅਕਾਲੀ ਦਲ ਨੇ ਜਿਹੜੇ ਉਮੀਦਵਾਰ ਨੂੰ ਟਿਕਟ ਦਿੱਤੀ ਆ, ਉਹਦਾ ਤੁਸੀਂ ਪਿਛੋਕੜ ਸਾਰੇ ਸਮਝਦੇ ਹੀ ਹੋ, ਤੁਸੀਂ ਜਾਣਦੇ ਹੋ। ਤੁਸੀਂ ਇੱਥੇ ਪਿੰਡਾਂ ਦੇ ਲੋਕਾਂ ਨੂੰ ਪੁੱਛੋ ਕਿ ਅਕਾਲੀ ਦਲ ਜਿਹੜਾ ਮੇਰੇ ਵੀਰ ਬੜੀ ਸ਼ਹੀਦਾਂ ਦੀ ਜਥੇਬੰਦੀ ਸੀ, ਜਿਨ੍ਹਾਂ ਤੇ ਬੜਾ ਮਾਣ ਕੀਤਾ ਜਾਂਦਾ ਸੀ, ਤੇ ਅੱਜ ਉਹਨਾਂ ਨੂੰ ਕੋਈ ਚੰਗਾ ਉਮੀਦਵਾਰ ਵੀ ਨਹੀਂ ਲੱਭ ਰਿਹਾ। ਅੱਜ ਬਾਹਰੋਂ ਲਿਆ ਕੇ ਉਮੀਦਵਾਰ ਜਿਹੜੇ ਖੜੇ ਕਰਨੇ ਪੈ ਰਹੇ ਆ। ਅਕਾਲੀ ਦਲ ਦੇ ਇੱਥੇ ਕਦੀ ਵੀ ਵੀਰੇ ਪੈਰ ਨਹੀਂ ਲੱਗਣੇ, ਕਿਉਂਕਿ ਅਕਾਲੀ ਦਲ ਜਿਹੜਾ ਵਾ ਉਹ ਆਪਣੇ ਅਸੂਲਾਂ ਤੋਂ ਜਿਹੜਾ ਵਾ ਉਹ ਥਿੜਕ ਚੁੱਕਾ ਵਾ। ਅਕਾਲੀ ਦਲ ਜਿਹੜਾ ਵਾ ਉਹ ਮੇਰਾ ਵੀਰ ਅੱਜ ਹਾਸੀਏ ਤੇ ਮੈਂ ਸਮਝ ਸਕਦਾ ਵਾਂ ਕਿ ਉਹਦੇ ਇੰਨੇ ਬੁਰੇ ਹਾਲਾਤ ਨੇ ਕਿ ਬਹੁਤੇ ਪਿੰਡਾਂ ਦੇ ਵਿੱਚ ਤਾਂ ਉਹਨਾਂ ਦੇ ਬੂਥ ਤੱਕ ਨਹੀਂ ਲੱਗਣੇ। ਇਹ ਜਿਹੜੀ ਤੁਹਾਨੂੰ ਉੱਪਰੋਂ ਉੱਪਰੋਂ ਜਿਹੜੀ ਉਹ ਹਵਾ ਦਿਖ ਰਹੀ ਹੈ, ਅਕਾਲੀ ਦਲ ਦੇ ਕਿਤੇ ਇੱਥੇ ਪੈਰ ਲੱਗਣ ਵਾਲੇ ਨਹੀਂ। ਕੋਈ ਫਰਕ ਨਹੀਂ ਪੈਣਾ, ਕਿਉਂਕਿ ਸੋਹਲ ਸਾਹਿਬ ਦੇ ਜਿਹੜੇ ਧਰਮ ਪਤਨੀ ਆ, ਉਹਨਾਂ ਨੇ ਜਿਸ ਦਿਨ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਇੱਥੇ ਪੈਲਸ ਦੇ ਵਿੱਚ ਉਹਨਾਂ ਨੇ ਬੜੀ ਵੱਡਾ ਇਕੱਠ ਕੀਤਾ ਸੀ, ਉੱਥੇ ਸੋਹਲ ਸਾਹਿਬ ਦੇ ਜਿਹੜੇ ਧਰਮ ਪਤਨੀ ਆ, ਉਹਨਾਂ ਨੇ ਬੜੇ ਇੱਕ ਗਰਜਵੀਂ ਆਵਾਜ਼ 'ਚ ਕਿਹਾ ਸੀ ਕਿ ਅਸੀਂ ਪਾਰਟੀ ਦੇ ਨਾਲ ਆ, ਕਿਉਂਕਿ ਸੋਹਲ ਸਾਹਿਬ ਜਿਹੜੇ ਆ ਉਹਨਾਂ ਨੇ ਪਾਰਟੀ ਖੜੀ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਸੀ ਤੇ ਉਹਨਾਂ ਨੇ ਸਟੇਜ ਤੇ ਆ ਕੇ ਕਹਿ ਦਿੱਤਾ ਕਿ ਸਾਡਾ ਪਰਿਵਾਰ ਜਿਹੜਾ ਵਾ ਉਹ ਹਰਮੀਤ ਸਿੰਘ ਸੰਧੂ ਦੇ ਨਾਲ ਆ, ਆਮ ਆਦਮੀ ਪਾਰਟੀ ਨਾਲ ਆ। ਬਾਕੀ ਉਹ ਵੀ ਛੋਟਾ ਵਾ, ਉਹਨੂੰ ਵੀ ਅਸੀਂ ਇਹੀ ਕਵਾਂਗੇ ਕਿ ਤੂੰ ਗਲਤੀ ਨਾ ਕਰ, ਕਿਉਂਕਿ ਜਿਹੜੀ ਪਾਰਟੀ ਹੁੰਦੀ ਆ ਉਹ ਪਾਰਟੀ ਦੇ ਨਾਲ ਹੀ ਬੰਦਾ ਵੱਡਾ ਹੁੰਦਾ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਉਹਨਾਂ ਗੱਲਾਂ ਨਾਲ ਕੋਈ ਫਰਕ ਇੱਥੇ ਪੈਣ ਵਾਲਾ ਨਹੀਂ। ਜਿਹੜਾ ਪ੍ਰਸ਼ਾਸਨ ਆ ਉਹ ਤਾਂ ਬੜੀ ਮੇਰੇ ਵੀਰ ਬੜਾ ਆਪਣਾ ਕੰਮ ਕਰਦਾ ਵਾ, ਪਰ ਜਿਹੜੇ ਬੈਡ ਐਲੀਮੈਂਟ ਹੁੰਦੇ ਆ ਉਹ ਕਿਤੇ ਨਾ ਕਿਤੇ ਮਾੜੀ ਹਰਕਤ ਕਰ ਜਾਂਦੇ ਆ, ਪਰ ਕਦੀ ਵੀ ਸਰਕਾਰ ਨੇ ਜਾਂ ਪੁਲਿਸ ਨੇ ਕੋਈ ਉਹਨਾਂ ਨੂੰ ਕੋਈ ਕਾਨੂੰਨੀ ਕੋਈ ਢਿੱਲ ਨਹੀਂ ਦਿੱਤੀ। ਪਰ ਇੱਕ ਗੱਲ ਮੈਂ ਦੱਸਾਂ ਮੇਰੇ ਵੀਰ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ, ਗੈਂਗਸਟਰਵਾਦ ਨੂੰ ਬੜਾਵਾ ਕੌਣ ਦੇ ਰਿਹਾ?
ਜਦੋਂ ਪਾਰਟੀਆਂ, ਜਦੋਂ ਅਕਾਲੀ ਦਲ ਵਰਗੀ ਪਾਰਟੀ ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਦਊਗੀ, ਤੇ ਤੁਸੀਂ ਆਪਣੇ ਆਪ ਹੀ ਸਮਝੋ ਕਿ ਆਪਾਂ ਕੀ ਜਿਹੜਾ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ। ਉਹ ਤਾਂ ਉਹਨਾਂ ਲੋਕਾਂ ਨੂੰ ਸਗੋਂ ਸਾਨੂੰ ਜਿਹੜਾ ਵਾ, ਜੇ ਅਸੀਂ ਉਹਨਾਂ ਨੇ ਇਲੈਕਸ਼ਨਾਂ ਵੀ ਲੜਨੀਆਂ ਲੜਨ, ਪਰ ਉਹ ਮੁੱਖ ਧਾਰਾ 'ਚ ਆਉਣ, ਮੁੱਖ ਧਾਰਾ 'ਚ ਆ ਕੇ ਇੱਥੇ ਆਪਦਾ ਇੱਥੇ ਜਿਹੜੇ ਜਿਹੜੇ ਕੇਸ ਬਣੇ ਉਹ ਭੁਗਤਣ। ਤੇ ਜਦੋਂ ਉਹਨਾਂ ਨੂੰ ਕਾਨੂੰਨ ਮੇਰੇ ਵੀਰ ਜਦੋਂ ਉਹਨਾਂ ਨੂੰ ਇਜਾਜ਼ਤ ਦੇ ਦੇ ਤੇ ਜੀ ਸਦਕੇ ਹਰੇਕ ਬੰਦਾ ਇਲੈਕਸ਼ਨਾਂ ਲੜੇ। ਪਰ ਉਹ ਬੜਾਵਾ ਜਿਹੜੀਆਂ ਵਾ, ਇਹ ਅਕਾਲੀ ਦਲ ਵੇਲੇ ਹੀ ਜਿਹੜੀਆਂ ਭੈੜੀਆਂ ਰੀਤਾਂ ਜਿਹੜੀਆਂ ਉਹਨਾਂ ਨੇ ਪਾਈਆਂ ਸੀ, ਉਹ ਜਿਹੜਾ ਇੱਕ ਰਿਵਾਜ ਪਾਇਆ ਸੀ, ਉਹ ਰਿਵਾਜ ਹੀ ਅੱਜ ਤੱਕ ਖਤਮ ਨਹੀਂ ਹੋ ਰਿਹਾ। ਪਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਉਹ ਕੋਈ ਵੀ ਢਿੱਲ ਨਹੀਂ ਛੱਡ ਰਿਹਾ। ਉਹਨਾਂ ਨੇ ਕਦੀ ਵੀ ਮੇਰੇ ਵੀਰ ਇੱਥੇ ਆ ਪਿੱਛੇ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਸੀ, ਉਸੇ ਵੇਲੇ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ। ਸੋ ਸਰਕਾਰ ਵੱਲੋਂ ਕੋਈ ਇਸ ਮਸਲੇ 'ਚ ਢਿੱਲ ਨਹੀਂ ਹੈਗੀ। ਨਹੀਂ ਵੀਰੇ, ਐਸਐਸਪੀ ਐਸਐਸਪੀ ਦਾ ਕੰਮ ਤੇ ਲਾ ਐਂਡ ਆਰਡਰ ਨੂੰ ਉਹਨੇ ਠੀਕ ਰੱਖਣਾ ਹੁੰਦਾ ਵਾ। ਜੇ ਕੋਈ ਬੰਦਾ ਕਿਸੇ ਨੂੰ ਧਮਕੀ ਦਊਗਾ, ਜੇ ਕੋਈ ਕਿਸੇ ਨੂੰ ਮਾਰਨ ਦੀਆਂ ਗੱਲਾਂ ਕਰੂਗਾ, ਤੇ ਉੱਤੇ ਪਰਚਾ ਵੀਰੇ ਹੋਊਗਾ ਹੀ, ਉਹਤੇ ਕਾਨੂੰਨ ਮੁਤਾਬਕ ਕਾਰਵਾਈ ਜਿਹੜੀ ਆ ਉਹ ਹੋਊਗੀ। ਜੇ ਵੇਖੋ, ਅੱਜ ਇੱਕ ਮੈਂ ਤੁਹਾਡੇ ਧਿਆਨ 'ਚ ਹੋਰ ਲਿਆ ਤਾਂ ਜਿਹੜੀ ਜਦੋਂ ਇਲੈਕਸ਼ਨ ਚੱਲਦੀ ਹੁੰਦੀ ਆ, ਇਲੈਕਸ਼ਨ ਮੇਰੇ ਵੀਰ ਸਰਕਾਰ ਦੀ, ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਨਾ ਤੁਸੀਂ ਸਮਝੋ, ਅੱਜ ਜਿਹੜਾ ਮਹੀਨਾ ਡੇਢ ਮਹੀਨਾ ਜਿਹੜੇ ਇਲੈਕਸ਼ਨ ਦੇ ਦਿਨ ਹੁੰਦੇ ਆ, ਇਹ ਜਿਹੜਾ ਚੋਣ ਕਮਿਸ਼ਨ ਹੁੰਦਾ ਉਹਦੀ ਸਰਕਾਰ, ਉਹਦੇ ਥੱਲੇ ਪ੍ਰਸ਼ਾਸਨ ਕੰਮ ਕਰਦਾ ਵਾ। ਇਹ ਸਰਕਾਰ ਕੋਈ ਪਰਚੇ ਦਰਜ ਨਹੀਂ ਕਿਸੇ ਤੇ ਕਰਾਉਂਦੀ, ਇਹ ਚੋਣ ਕਮਿਸ਼ਨਰ ਜਿਹੜਾ ਵਾ ਉਹ ਪਰਚੇ ਦਰਜ ਕਰਵਾ ਰਿਹਾ ਵਾ। ਜਦੋਂ ਚੋਣ ਕਮਿਸ਼ਨਰ ਨੂੰ ਕੋਈ ਸ਼ਿਕਾਇਤ ਕਰਦਾ ਵਾ ਕਿ ਮੈਨੂੰ ਆ ਫਲਾਣੇ ਬੰਦੇ ਨੇ ਧਮਕੀ ਦਿੱਤੀ ਆ, ਉਹ ਐਸਐਸਪੀ ਨੂੰ ਕਹਿੰਦਾ ਕਿ ਇਹ ਤੇ ਕਾਰਵਾਈ ਕਰੋ। ਆ ਤੁਹਾਡਾ ਵੀ ਪਿਛਲੇ ਦਿਨੀ ਇੱਕ ਆ ਨੌਜਵਾਨਾਂ ਨੇ ਪੱਤਰਕਾਰ ਭਾਈਚਾਰੇ ਨੂੰ ਵੀ ਕੋਈ ਸ਼ਬਦ ਬੋਲੇ ਸੀ, ਉਹ ਪੱਤਰਕਾਰਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਤਾਂ ਫਿਰ ਉਹ ਜਿਹੜੀ ਐਫ ਆਈ ਆਰ ਜਿਹੜੀ ਆ ਉਹਨਾਂ ਤੇ ਦਰਜ ਹੋਈ। ਅੱਜ ਜਿਹੜਾ ਪ੍ਰਸ਼ਾਸਨ ਆ ਉਹ ਮੇਰਾ ਵੀਰ ਚੋਣ ਕਮਿਸ਼ਨਰ ਦੇ ਥੱਲੇ ਆ। ਚੋਣ ਕਮਿਸ਼ਨਰ ਦੇ ਥੱਲੇ ਜੇ ਐਸਐਸਪੀ ਨੂੰ ਚੋਣ ਕਮਿਸ਼ਨਰ ਕਹੂਗਾ ਕਿ ਆ ਫਲਾਣੇ ਬੰਦੇ ਤੇ ਕਾਰਵਾਈ ਕਰੋ ਤੇ ਉਹ ਕਰੂਗਾ। ਉਹਦੇ ਵਿੱਚ ਨਾ ਤਾਂ ਕੋਈ ਸਰਕਾਰ ਦਾ ਲੈਣ ਦੇਣਾ ਤੇ ਨਾ ਕਿਸੇ ਐਸਐਸਪੀ ਦਾ ਲੈਣ ਦੇਣਾ।